Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਪਲੱਸ 2 ਕਲਾਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਪਲੱਸ 2 ਕਲਾਸ ਦੇ ਜੋ ਕਿ ਪੰਜਾਬੀ ਲਾਜ਼ਮੀ ਦਾ ਸਬਜੈਕਟ ਹੈ, ਉਸ ਦੇ ਜੋ ਕਿ ਛੁੱਟੀਆਂ ਦੇ ਕੰਮ ਦੇ ਉੱਪਰ ਚਰਚਾ ਕਰਾਂਗੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੀ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜੋ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਜਮਾਤ ਪਲੱਸ 2 ਦੀ ਜੋ ਕਿ ਛੁੱਟੀਆਂ ਦਾ ਕੰਮ ਹੈ ਪੰਜਾਬੀ ਲਾਜ਼ਮੀ ਦਾ। ਤਾਂ ਦੇਖਦੇ ਹਾਂ ਕਿ ਜੋ ਤੁਹਾਡਾ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਕਿ ਪੰਜਾਬੀ ਲਾਜ਼ਮੀ ਦਾ ਕੰਮ ਅਪਲੋਡ ਕੀਤਾ ਗਿਆ, ਉਹ ਕੀ ਹੈਗਾ। ਨੰਬਰ 1 ਤੇ ਹੈਗਾ, ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਤਹਿਤ 1 ਤੋਂ 8 ਲੇਖਾਂ ਨਾਲ ਸੰਬੰਧਿਤ ਸਕ੍ਰੈਪ ਬੁੱਕ ਤਿਆਰ ਕਰੋ। ਤਾਂ ਜੋ ਕਿ ਤੁਹਾਡੇ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਦੇ ਨਾਲ ਸੰਬੰਧਿਤ ਲੇਖ ਨੇ, ਉਹਨਾਂ ਦੀ ਤੁਸੀਂ ਕੀ ਹੈ ਇੱਕ ਸਕ੍ਰੈਪ ਬੁੱਕ ਤਿਆਰ ਕਰਨੀ ਹੈ, ਜੋ ਕਿ 1 ਤੋਂ 8 ਲੇਖਾਂ ਦੀ ਹੋਣੀ ਚਾਹੀਦੀ ਹੈਗੀ। ਤਾਂ ਇਸ ਵਿੱਚ ਤੁਸੀਂ ਕੀ ਹੈਗਾ ਇੱਕ ਸਕ੍ਰੈਪ ਬੁੱਕ ਦੇ ਉੱਪਰ ਜੋ ਕਿ ਪਿਕਚਰਸ ਨੇ ਲੇਖਾਂ ਦੇ ਨਾਲ ਰਿਲੇਟਡ, ਉਹਨਾਂ ਨੂੰ ਕੀ ਤੁਸੀਂ ਪੇਸਟ ਕਰ ਸਕਦੇ ਹੋਗੇ ਇੱਕ ਵਧੀਆ ਹੈਡਿੰਗ ਦੇ ਕੇ। ਤੇ ਇਸ ਤਰ੍ਹਾਂ ਤੁਸੀਂ ਕੀ ਆਪਣੀ ਸਕ੍ਰੈਪ ਬੁੱਕ ਤਿਆਰ ਕਰ ਸਕਦੇ ਹੋਗੇ। ਇਹ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਜਿਵੇਂ ਕਿ ਰੀਤੀ ਰਿਵਾਜ਼ਾਂ ਨਾਲ ਸੰਬੰਧਿਤ ਲੇਖ ਹੋ ਸਕਦੇ ਆ, ਵਹਿਮ ਭਰਮਾਂ ਨਾਲ ਸੰਬੰਧਿਤ ਲੇਖ ਹੋ ਸਕਦੇ ਹੈਗੇ, ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਲੇਖ ਹੋ ਸਕਦੇ ਆ। ਤੁਸੀਂ ਉਸ ਦੇ ਨਾਲ ਰਿਲੇਟਡ ਪਿਕਚਰਸ ਕੀ ਆ ਇੰਟਰਨੈਟ ਤੋਂ ਕੀ ਆ ਡਾਊਨਲੋਡ ਕਰ ਸਕਦੇ ਹੋਗੇ ਤੇ ਤੁਸੀਂ ਆਪਣੀ ਸਕ੍ਰੈਪ ਬੁੱਕ ਦੇ ਉੱਪਰ ਪੇਸਟ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਕੀ ਹੈ ਇੱਕ ਚੰਗੀ ਸਕ੍ਰੈਪ ਬੁੱਕ ਤਿਆਰ ਕਰ ਸਕਦੇ ਹੋਗੇ। ਨੈਕਸਟ ਹੈਗਾ ਨੰਬਰ 2 ਤੇ, ਆਪਣੀ ਪਾਠ ਪੁਸਤਕ ਵਿਚਲੇ ਸੱਭਿਆਚਾਰ ਨਾਲ ਸੰਬੰਧਿਤ ਪਾਠਾਂ, ਕਵਿਤਾਵਾਂ ਅਤੇ ਕਹਾਣੀਆਂ ਦੇ ਨਾਵਾਂ ਨੂੰ ਸ਼ਬਦਕੋਸ਼ ਵਾਚਨ ਵਿਧੀ ਰਾਹੀਂ ਤਰਤੀਬ ਅਨੁਸਾਰ ਲਿਖੋ। ਤਾਂ ਜੋ ਕਿ ਤੁਹਾਡੇ ਪਾਠ ਪੁਸਤਕ ਵਿੱਚ ਸੱਭਿਆਚਾਰ ਨਾਲ ਸੰਬੰਧਿਤ ਪਾਠ, ਕਵਿਤਾਵਾਂ ਅਤੇ ਕਹਾਣੀਆਂ ਦੇ ਨਾਵਾਂ ਨੂੰ ਕੀ ਹੈ ਤੁਸੀਂ ਇੱਕ ਆਰਡਰ ਵਾਈਜ਼ ਲਿਖਣਾ ਗਾ। ਜਿਵੇਂ ਕਿ ਹੁੰਦਾ ਆਪਣੀ ਡਿਕਸ਼ਨਰੀ ਹੁੰਦੀ ਹੈਗੀ, ਉਸ ਦੇ ਅਕੋਰਡਿੰਗ ਤੁਸੀਂ ਕੀ ਆ ਇਹਨਾਂ ਜੋ ਕਿ ਲੇਖ ਨੇ, ਕਹਾਣੀਆਂ ਨੇ, ਕਵਿਤਾਵਾਂ ਨੇ, ਤੁਸੀਂ ਕੀ ਇਸ ਨੂੰ ਆਰਡਰ ਵਾਈਜ਼ ਲਿਖਣਾ ਗਾ ਆਪਣੀ ਪਾਠ ਪੁਸਤਕ ਵਿੱਚ ਜੋ ਕਿ ਦਰਜ ਨੇ। ਨੈਕਸਟ ਨੰਬਰ 3 ਤੇ ਦੇਖ ਲੈਂਦੇ ਹੈਗੇ, ਪਾਠ ਪੁਸਤਕ ਵਿਚਲੀਆਂ ਪਹਿਲੀਆਂ 10 ਅਖੌਤਾਂ ਨੂੰ ਉਹਨਾਂ ਦੀ ਵਰਤੋਂ ਸਥਿਤੀ ਅਨੁਸਾਰ ਆਪਣੇ ਵਾਕਾਂ ਵਿੱਚ ਵਰਤ ਕੇ ਲਿਖੋ।
ਜੋ ਕਿ ਤੁਹਾਡੇ ਪਾਠ ਪੁਸਤਕ ਵਿੱਚ 10 ਅਖੌਤਾਂ ਨੇ, ਉਹਨਾਂ ਨੂੰ ਕੀ ਹੈ ਤੁਸੀਂ ਵਾਕਾਂ ਵਿੱਚ ਵਰਤਣਾ ਗਾ ਤੇ ਉਹਨਾਂ ਨੂੰ ਵਾਕ ਬਣਾ ਕੇ ਆਪਣੀ ਨੋਟਬੁੱਕ ਦੇ ਉੱਪਰ ਰਾਈਟ ਕਰਨਾ, ਲਿਖਣਾ ਗਾ। ਇਸ ਦੇ ਨਾਲ ਹੀ ਨੰਬਰ 4 ਤੇ ਦੇਖ ਲੈਂਦੇ ਹਾਂ, ਨੀਲੀ ਕਹਾਣੀ ਦੀ ਤਰ੍ਹਾਂ ਪਸ਼ੂਆਂ ਦੀ ਸੰਵੇਦਨਸ਼ੀਲਤਾ ਨੂੰ ਬਿਆਨਦੀ ਹੋਈ ਕੋਈ ਹੋਰ ਕਹਾਣੀ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਜਿਵੇਂ ਕਿ ਤੁਹਾਡੀ ਪਾਠ ਪੁਸਤਕ ਵਿੱਚ ਇੱਕ ਨੀਲੀ ਕਹਾਣੀ ਹੈਗੀ, ਜੋ ਕਿ ਪਸ਼ੂਆਂ ਦੇ ਨਾਲ ਸੰਬੰਧਿਤ ਹੈ, ਉਸ ਦੇ ਨਾਲ ਹੀ ਮਿਲਦੀ ਜੁਲਦੀ ਕਹਾਣੀ ਤੁਸੀਂ ਕੀ ਆ ਗਈ ਇਮੈਜਿਨ ਕਰਨੀ ਹੈ ਤੇ ਉਸ ਨੂੰ ਕੀ ਆਪਣੀ ਨੋਟਬੁੱਕ ਦੇ ਉੱਪਰ ਰਾਈਟ ਕਰਨਾ ਗਾ। ਜਿਵੇਂ ਕਿ ਨੀਲੀ ਕਹਾਣੀ ਦੀ ਕਹਾਣੀ ਹੈਗੀ, ਉਸੇ ਤਰ੍ਹਾਂ ਤੁਸੀਂ ਕੀ ਹੈ ਇੱਕ ਮਿਲਦੀ ਜੁਲਦੀ ਕਹਾਣੀ ਨੂੰ ਤਿਆਰ ਕਰਨਾ ਗਾ ਤੇ ਉਸ ਨੂੰ ਲਿਖਣਾ ਹੈ। ਇਹ ਕੀ ਸੀਗਾ ਤੁਹਾਡਾ ਜੋ ਕਿ ਪਲੱਸ 2 ਕਲਾਸ ਦਾ ਪੰਜਾਬੀ ਲਾਜ਼ਮੀ ਦਾ ਹੋਮਵਰਕ ਸੀ, ਜੋ ਕਿ ਛੁੱਟੀਆਂ ਦਾ ਸੀਗਾ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜਾਣਕਾਰੀ ਹੈ ਤੁਹਾਡੇ ਤੱਕ ਸਹੀ ਟਾਈਮ ਤੇ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.